ਜਪੁ ਜੀ ਸਾਹਿਬ। ਕਿਵ ਸਚਿਆਰਾ ਹੋਈਏ ਕਿਵ ਕੂੜੇ ਤੁਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸਤਿਗੁਰੂ ਸਮਝਾਉਂਦੇ ਆ ਭਾਈ ਜਪੁ ਜੀ ਸਾਹਿਬ ਚ, ਜੇ ਜੀਵ ਮੰਨ ਲਵੇ ਵੀ ਇਹ ਸਾਰਾ ਕੁਝ ਹੁਕਮ ਚ ਹੋ ਰਿਹਾ ਵਾ ਤੇ ਇਹਦਾ ਦੁੱਖਾਂ ਤੋਂ ਛੁਟਕਾਰਾ ਹੋ ਜਾਂਦਾ ਵਾ। ਪਰ ਜੀਵ ਸਚਿਆਰ ਕਿਵੇਂ ਹੋਵੇ, ਸੱਚ ਨਾਲ ਕਿਵੇਂ ਜੁੜੇ, ਸੱਚ ਦਾ ਗਿਆਨ ਇਹਨੂੰ ਕਿਵੇਂ ਹੋਵੇ, ਇਹ ਤਾਂ ਫਿਰ ਗੁਰ ਕਿਰਪਾ ਲੈਣੀ ਪਊ ਨਾ ਆਪਾਂ ਨੂੰ ਭਾਈ। ਜਿਵੇਂ ਜਿਵੇਂ ਇਹ ਬਾਣੀ ਸੁਣਦਾ ਜੀਵ, ਇਹਨੂੰ ਗਿਆਨ ਹੋ ਜਾਂਦਾ ਹੈ। ਜਦੋਂ ਗਿਆਨ ਹੋ ਜਾਂਦਾ ਹੈ, ਬੁੱਧੀ ਮਨ ਨੂੰ ਜਕੜ ਲੈਂਦੀ ਹੈ, ਬੁੱਧੀ ਨੂੰ ਅਕਲ ਆ ਜਾਂਦੀ ਹੈ। ਬਾਰ੍ਹਵੀਂ ਪੌੜੀ ਦੇ ਵਿੱਚ ਆਪਾਂ ਨੂੰ ਕੀ ਸਮਝਾਉਂਦੇ ਆ ਸਤਿਗੁਰ? ਮੰਨੇ ਸੁਰਤ ਹੋਵੇ ਮਨ ਬੁੱਧ, ਮੰਨੇ ਸਗਲ ਭਵਨ ਕੀ ਸੁਧ। ਸੋਝੀ ਹੋ ਜਾਂਦੀ ਹੈ, ਮੈਂ ਕੀ ਕਰਨ ਆਇਆ ਸੰਸਾਰ 'ਚ, ਮੇਰਾ ਸੰਸਾਰ 'ਚ ਆਉਣ ਦਾ ਕੀ ਕਰਨਾ ਹੈ। ਆਓ ਸਾਰੇ ਮਿਲ ਕੇ ਆਪਾਂ ਵੀ ਰੱਬੀ ਬਾਣੀ ਨਾਲ ਜੁੜੀਏ, ਜਪੁ ਜੀ ਸਾਹਿਬ ਦੇ ਬਚਨਾਂ ਦੇ ਨਾਲ ਆਪਾਂ ਚੱਲੀਏ ਔਰ ਸੱਚਖੰਡ ਆਪਦੇ ਘਰ ਪਹੁੰਚੀਏ। ਸਰੀਰ 'ਚ ਰਹਿੰਦੇ ਰਹਿੰਦੇ ਜਿਨੀ ਨਾਮ ਧਿਆਇਆ, ਗਈ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਗੁਰਸਿੱਖਾਂ ਨਾਲ ਕਿੰਨੇ ਹੋਰ ਨਿਕਲ ਜਾਂਦੇ ਆ।